ਰਮਿੰਦਰ ਸਿੰਘ ਆਂਵਲਾ ਸਾਬਕਾ ਐਮਐਲਏ ਨੇ ਔਰ ਵੱਡੇ ਉਦਯੋਗਪਤੀ ਵੀ ਨੇ। ਉਹਨਾਂ ਦੇ ਘਰ ਤੇ ਤੇ 12 ਅਲੱਗ-ਅਲੱਗ ਟਿਕਾਣਿਆਂ ਤੇ ਜਿਹੜੀ ਰੇਡ ਕੀਤੀ ਗਈ ਹੈ, ਰੇਡ ਤੁਹਾਨੂੰ ਦੱਸ ਦਈਏ ਇਨਕਮ ਟੈਕਸ ਨੇ ਕੀਤੀ ਗਈ ਹੈ, ਪਰ ਉਹ ਜਿਹੜੀ ਰੇਡ ਹੈ ਹਜੇ ਵੀ ਜਾਰੀ ਹੈ।
ਚਰਚਾਵਾਂ ਦਾ ਬਾਜ਼ਾਰ ਇਹ ਗਰਮ ਹੈਗਾ ਵੀ ਰਮਿੰਦਰ ਸਿੰਘ ਆਂਵਲਾ ਨੇ ਪਿਛਲੇ ਦਿਨਾਂ ਦੇ ਵਿੱਚ 216 ਲੜਕੀਆਂ ਦੇ ਵਿਆਹ ਕੀਤੇ, ਕੰਨਿਆਂ ਦੇ ਕੰਨਿਆਦਾਨ ਕੀਤੇ, ਇੱਕ ਵੱਡਾ ਮਹਾਯੱਗ ਕੀਤਾ। ਕਾਰੋਬਾਰੀ ਬੰਦੇ ਨੇ, ਕਾਰੋਬਾਰ ਕਰਦੇ ਨੇ, ਰੇਡ ਹੋਈ ਇਨਕਮ ਟੈਕਸ ਦੀ, ਇਨਕਮ ਟੈਕਸ ਦਾ ਕੰਮ ਹੈ। ਜੇ ਕੰਨਿਆਦਾਨ ਕਰਨਾ ਗੁਨਾਹ ਹੈ ਤੇ ਕੰਨਿਆਦਾਨ ਕਰਨ ਦੇ ਵਿੱਚ ਜੇ ਇੱਕ ਮਹਾਯੱਗ ਕਰਾ ਕੇ ਉਹਨਾਂ ਬੱਚਿਆਂ ਦੇ ਘਰ ਹਰ ਚੀਜ਼, ਹਰ ਸਮਾਨ ਪਹੁੰਚਾਉਣਾ ਗਲਤੀ ਕੀਤੀ ਹੈ ਤੇ ਗਲਤੀ ਇਹਨਾਂ ਨੂੰ ਵਾਰ-ਵਾਰ ਕਰਨੀ ਚਾਹੀਦੀ ਹੈ। ਉਹ ਆਏ ਹੈਗੇ ਆ। ਕੱਲ ਮੈਂ ਆਊਟ ਆਫ ਸਟੇਸ਼ਨ ਸੀ, ਮੇਰੇ ਸਹਿਯੋਗੀ ਰਜਿੰਦਰ ਕੰਬੋਜ ਹੋਰੀ, ਇਹਨਾਂ ਨੂੰ ਮੈਰਿਜ ਸੀ ਕੱਲ, ਇਹ ਵੀ ਬਾਹਰ ਸੀ। ਬਹੁਤ ਸਾਰੇ ਲੋਕਾਂ ਦੇ ਚਰਚਾਵਾਂ ਆਈਆਂ ਵੀ ਗੁਰੂ ਸਾਹਿਬ ਲਾਈਵ ਕਿੱਥੇ ਸੀ।
ਜਿਵੇਂ ਹੀ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਖਤਮ ਹੁੰਦੀਆਂ ਤੇ ਰਮਿੰਦਰ ਸਿੰਘ ਆਂਵਲਾ ਸਾਬਕਾ ਐਮਐਲਏ ਨੇ ਔਰ ਵੱਡੇ ਉਦਯੋਗਪਤੀ ਵੀ ਨੇ, ਉਹਨਾਂ ਦੇ ਘਰ ਤੇ ਤੇ 12 ਅਲੱਗ-ਅਲੱਗ ਟਿਕਾਣਿਆਂ ਤੇ ਜਿਹੜੀ ਰੇਡ ਕੀਤੀ ਗਈ ਹੈ, ਰੇਡ ਤੁਹਾਨੂੰ ਦੱਸ ਦਈਏ ਇਨਕਮ ਟੈਕਸ ਨੇ ਕੀਤੀ ਗਈ ਹੈ। ਇਨਕਮ ਟੈਕਸ ਵੱਲੋਂ ਰੇਡ ਕੀਤੀ ਗਈ, ਪਰ ਉਹ ਜਿਹੜੀ ਰੇਡ ਹੈ ਹਜੇ ਵੀ ਜਾਰੀ ਹੈ। ਉਹ ਰੇਡ ਹਜੇ ਵੀ ਜਾਰੀ ਹੈ। ਉਹ ਰੇਡ ਦਾ ਕਾਰਨ ਕੀ ਹੈ, ਕਿਉਂ ਰੇਡ ਕੀਤੀ ਗਈ ਹੈ? ਪਿਛਲੇ ਦਿਨਾਂ ਦੇ ਵਿੱਚ ਗੱਲ ਕਰ ਲਈਏ ਤਾਂ 216 ਮਹਾਯੱਗ ਦੇ ਵਿੱਚ ਕੰਨਿਆਵਾਂ ਦੇ ਵਿਆਹ ਵੀ ਕੀਤੇ ਗਏ ਸੀ, ਉਸ ਨੂੰ ਲੈ ਕੇ ਰੇਡ ਤਾਂ ਨਹੀਂ ਹੋਈ? ਇਹ ਸਾਰੀ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਸਤਪਾਲ ਥਿੰਦ ਜੀ। ਸਤਪਾਲ ਥਿੰਦ ਜੀ ਨਾਲ ਅਸੀਂ ਗੱਲਬਾਤ ਕਰ ਲਾਂਗੇ। ਸਤਪਾਲ ਥਿੰਦ ਜੀ, ਕਿਵੇਂ ਦੇਖਦੇ ਹੋ ਜਿਹੜੀ ਇਹ ਰੇਡ ਹੈ, ਇਹਦੇ ਵਿੱਚ ਇਹ ਸਿਆਸੀ ਰੇਡ ਹੋ ਸਕਦੀ ਹੈ ਜਾਂ ਇਹ ਰੇਡ ਜਿਹੜੇ ਧੀਰੇਂਦਰ ਸ਼ਾਸਤਰੀ ਜੀ ਆਏ ਸੀ ਉਸ ਕਰਕੇ ਹੋ ਸਕਦੀ ਹੈ?
ਦੇਖੋ, ਜਿਹੜੀ ਰਮਿੰਦਰ ਆਂਵਲਾ ਪਰਿਵਾਰ ਤੇ ਰੇਡ ਹੋਈ ਹੈ, ਸਭ ਤੋਂ ਪਹਿਲਾਂ ਮੈਂ ਗੱਲ ਕਲੀਅਰ ਕਰ ਦਿਆਂਗਾ, ਬਹੁਤ ਸਾਰੀਆਂ ਅਟਕਲਾਂ ਚੱਲ ਰਹੀਆਂ ਨੇ, ਬਹੁਤ ਸਾਰੀਆਂ ਚਰਚਾਵਾਂ ਦਾ ਬਾਜ਼ਾਰ ਕੱਲ ਦਾ ਗਰਮ ਹੈਗਾ। ਤੇ ਇਹ ਗੱਲ ਕੋਈ ਲੋਕ ਕਹਿ ਰਹੇ ਸੀ ਈਡੀ ਦੀ ਰੇਡ ਹੈ, ਕੋਈ ਕਿਸ ਗੱਲ ਦੀ ਕਰ, ਮੈਂ ਇਹ ਗੱਲ ਸਪਸ਼ਟ ਕਰ ਦਿੰਦਾ ਹੈਗਾ, ਜਿਹੜੀ ਰੇਡ ਹੈ ਇਨਕਮ ਟੈਕਸ ਦੀ ਰੇਡ ਹੈਗੀ ਹੈ, ਜੋ ਸਾਡੇ ਸੂਤਰਾਂ ਦੀ ਜਾਣਕਾਰੀ ਸਾਡੇ ਤੱਕ ਹੈਗੀ ਹੈ। ਉਸ ਤੋਂ ਬਾਅਦ ਇਹ ਰੇਡ ਇੱਕ ਜਗ੍ਹਾ ਤੇ ਨਹੀਂ ਹੈ, ਅਲੱਗ-ਅਲੱਗ ਫੈਕਟਰੀਆਂ ਤੇ ਹੈ, ਕਿੱਥੇ-ਕਿੱਥੇ ਕਾਰੋਬਾਰ ਨੇ। ਰਮਿੰਦਰ ਆਂਵਲਾ ਪਿਛੋਕੜ ਗੁਰੂ ਹਰਸਹਾਏ ਨਾਲ ਹੈ, ਪਰ ਜੇ ਕਾਰੋਬਾਰ ਦੀ ਗੱਲ ਕਰਾਂ ਤਾਂ ਪੂਰੇ ਭਾਰਤ ਦੇ ਵਿੱਚ ਇਹਨਾਂ ਦੇ ਕਾਰੋਬਾਰ ਹੈਗੇ ਆ। ਜਿੰਨੇ ਕਾਰੋਬਾਰ ਹੈਗੇ ਆ ਲਗਭਗ, ਜਿਹੜਾ ਚਾਹੇ ਗੋਡਾਊਨਾਂ ਦਾ ਕੰਮ ਹੈ, ਕੋਈ ਵੀ ਕੰਮ ਹੈਗਾ, ਸਾਰਾ ਪੈਸਾ ਜਿਹੜਾ ਹੈਗਾ ਉਹ ਇੱਕ ਨੰਬਰ 'ਚ ਆਉਂਦਾ, ਇਹਨਾਂ ਦਾ ਕਾਰੋਬਾਰ ਇਹ ਚੱਲ ਰਿਹਾ ਹੈਗਾ। ਪਰ ਚਰਚਾਵਾਂ ਦਾ ਬਾਜ਼ਾਰ ਇਹ ਗਰਮ ਹੈਗਾ ਵੀ ਰਮਿੰਦਰ ਸਿੰਘ ਆਂਵਲਾ ਨੇ ਪਿਛਲੇ ਦਿਨਾਂ ਦੇ ਵਿੱਚ 216 ਲੜਕੀਆਂ ਦੇ ਵਿਆਹ ਕੀਤੇ, ਕੰਨਿਆਂ ਦੇ ਕੰਨਿਆਦਾਨ ਕੀਤੇ, ਇੱਕ ਵੱਡਾ ਮਹਾਯੱਗ ਕੀਤਾ ਤੇ ਭੰਡਾਰੇ ਖੁੱਲੇ ਚੱਲੇ, ਜਿਸ ਨੂੰ ਲੈ ਕੇ ਰਮਿੰਦਰ ਸਿੰਘ ਆਂਵਲਾ ਕੱਲਾ ਪੰਜਾਬ ਨਹੀਂ, ਦੇਸ਼ ਨਹੀਂ, ਵਰਲਡ ਲੈਵਲ ਤੱਕ ਫੇਮਸ ਹੋਇਆ। ਰਮਿੰਦਰ ਆਂਵਲਾ ਇੱਕ ਵੱਡਾ ਚਿਹਰਾ ਨਿਕਲ ਕੇ ਸਾਹਮਣੇ ਆਇਆ। ਉਸ ਸਮੇਂ ਤੋਂ ਬਾਅਦ ਨਾਲ ਦੀ ਨਾਲ ਉਹ ਪ੍ਰੋਗਰਾਮ ਖਤਮ ਹੁੰਦਾ ਹੈ ਤੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਆ ਜਾਂਦੀਆਂ ਨੇ ਤੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਦੇ ਵਿੱਚ ਕਾਂਗਰਸ ਨੇ ਇੱਕ ਵੱਡਾ ਫੇਤ ਰਮਿੰਦਰ ਸਿੰਘ ਆਂਵਲਾ ਤੇ ਕੀਤਾ। ਕਿਸ ਗੱਲ ਦਾ? ਸਾਰੀਆਂ ਦੀਆਂ ਸਾਰੀਆਂ ਕਾਂਗਰਸ ਦੀਆਂ ਜਿੰਨੀਆਂ ਸੀਟਾਂ ਸੀ, ਚਾਹੇ ਉਹ ਗੁਰੂ ਹਰਸਹਾਏ ਦੀਆਂ ਸੀ, ਉਹ ਰਮਿੰਦਰ ਸਿੰਘ ਆਂਵਲਾ ਦੇ ਹੱਥ ਦਿੱਤੀਆਂ ਗਈਆਂ ਤੇ ਇਸੇ ਕੋਠੀ, ਜਿਹੜੀ ਕੋਠੀ ਦੇ ਬਾਹਰ ਖੜੇ ਗਿਆ, ਇੱਥੇ ਬਕਾਇਦਾ ਇਕੱਠ ਕੀਤਾ ਗਿਆ ਕਾਂਗਰਸੀਆਂ ਦਾ। ਬੁਲਾ ਬੁਲਾ ਕੇ ਇਹ ਗੱਲ ਕਹੀ ਗਈ, ਤੁਸੀਂ ਦੇਖੋ ਵੀ ਕਿਹੜਾ ਕੈਂਡੀਡੇਟ ਦੇਣਾ, ਉਹਨਾਂ ਕੈਂਡੀਡੇਟਾਂ ਨੂੰ ਦੇ ਕੇ ਟਿਕਟਾਂ ਦਿੱਤੀਆਂ ਗਈਆਂ ਜਲਾਲਾਬਾਦ ਦੇ ਵਿੱਚ ਵੀ ਤੇ ਗੁਰੂ ਹਰਸਹਾਏ ਦੇ ਵਿੱਚ ਵੀ। ਜਲਾਲਾਬਾਦ ਦੇ ਵਿੱਚ ਪਿਛਲੇ ਦਿਨਾਂ ਵਿੱਚ ਰਮਿੰਦਰ ਸਿੰਘ ਆਂਵਲਾ ਦੀ ਸਪੀਚ ਆਈ ਵੀ ਅਸੀਂ ਜਲਾਲਾਬਾਦ ਵੀ ਇਲੈਕਸ਼ਨ ਲੜਾਂਗੇ ਐਮਐਲਏ ਦਾ ਤੇ ਗੁਰੂ ਹਰਸਹਾਏ ਦੇ ਵਿੱਚ ਲੜਾਂਗੇ। ਇਹ ਗੱਲ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਦੇ ਵਿੱਚ ਹੋਈ ਹੈ। ਤੇ ਪਿਛਲੇ ਦਿਨਾਂ ਜਦੋਂ ਪਿੰਡਾਂ ਦਾ ਦੌਰਾ ਕਰ ਰਹੇ ਹੈਗੇ ਸੀ, ਤੂਰ ਸਾਹਿਬ ਖੜੇ ਇਹਨਾਂ ਦੇ ਜ਼ਿਲ੍ਹਾ ਪ੍ਰੀਸ਼ਦ ਕੜਮਾ ਜ਼ੋਨ ਤੋਂ, ਮੇਰੀ ਖੁਦ ਦਾ ਇੰਟਰਵਿਊ ਵਿੱਚ ਰਮਿੰਦਰ ਆਂਵਲਾ ਨੇ ਗੱਲ ਕਹੀ। ਮੈਂ ਕਿਹਾ ਤੁਹਾਡਾ ਇੱਕ ਬਿਆਨ ਜਿਹੜਾ ਉਹ ਚੱਲ ਰਿਹਾ ਹੈਗਾ ਵੀ ਕਾਂਗਰਸ ਦੀਆਂ ਦੋ ਸੀਟਾਂ ਤੇ ਤੁਸੀਂ ਚੋਣ ਲੜਨ ਜਾ ਰਹੇ ਹੋ। ਉਹ ਕਹਿੰਦਾ ਮੈਂ ਦੋ ਤੇ ਹੀ ਲੜੂੰਗਾ। ਇਹ ਗੱਲ
ਵਿਰੋਧੀਆਂ ਨੂੰ ਗੱਲ ਸਤਪਾਲ ਜੀ ਹਜਮ ਨਹੀਂ ਹੋਈ ਬਿਲਕੁਲ।
ਇਹ ਹਜਮ ਨਹੀਂ ਹੋਈ, ਹਾਲੇ ਹਜਮ ਹੋਰ ਨਹੀਂ ਹੋਣੀ। ਜਿਸ ਤਰੀਕੇ ਕੱਲ ਰਿਜ਼ਲਟ ਆਉਣ ਵਾਲੇ ਆ, ਕੱਲ ਰਿਜ਼ਲਟ ਆ ਜਾਣਾ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ, ਜੇ ਕਿਤੇ ਰਿਜ਼ਲਟ ਆਂਵਲਾ ਦੇ ਫੇਵਰ ਦੇ ਵਿੱਚ ਆ ਗਏ, ਕਿਉਂਕਿ ਜਿਹੜੀ ਮਿਹਨਤ ਹੈ ਹਲਕਾ ਗੁਰੂ ਹਰਸਹਾਏ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ, ਕੱਲੀ ਰਮਿੰਦਰ ਆਂਵਲਾ ਪਿੰਡਾਂ ਦੇ ਵਿੱਚ ਨਹੀਂ ਗਏ। ਤੁਸੀਂ ਜੇਕਰ ਰਮਿੰਦਰ ਆਂਵਲਾ ਦਾ ਪੁਰਾਣਾ ਸ਼ਡਿਊਲ ਚੱਕ ਕੇ ਦੇਖੋ, ਜਿਹੜੇ ਪਿੰਡਾਂ ਦੇ ਪ੍ਰਚਾਰ ਪ੍ਰੋਗਰਾਮ ਸੀ, ਸਵੇਰੇ 8 ਵਜੇ ਤੋਂ ਲੈ ਕੇ ਰਾਤੀ 11 ਵਜੇ ਤੱਕ ਦੇ ਸ਼ਡਿਊਲ ਬਣਦੇ ਰਹੇ ਆ। ਰੋਜ਼ ਲੋਕ ਜਿਹੜੇ ਆ ਰਾਤੀ 11 ਵਜੇ ਤੱਕ ਉਹਨਾਂ ਨੂੰ ਵੇਟ ਕਰਦੇ ਸੁਣਦੇ ਦੇਖੇ ਕਿ ਮੈਂ ਚੱਕ ਟਾਹਲੀ ਵਾਲਾ ਇੱਕ ਪ੍ਰੋਗਰਾਮ ਅਟੈਂਡ ਕੀਤਾ ਰਾਤ ਦਾ, 11 ਵਜੇ ਦਾ ਪ੍ਰੋਗਰਾਮ ਸੀ, ਸਭ ਤੋਂ ਵੱਡਾ, ਸਭ ਤੋਂ ਜ਼ਿਆਦਾ ਲੋਕ ਉਸ ਪ੍ਰੋਗਰਾਮ ਸੀ। ਲੋਕਪ੍ਰਿਯ ਜਿਹੜੀ ਆ ਉਹ ਰਮਿੰਦਰ ਆਂਵਲਾ ਦੀ ਦੋ ਹਲਕਿਆਂ ਦੇ ਨਹੀਂ ਹੈਗੀ, ਕਈ ਜ਼ਿਲ੍ਹਿਆਂ ਵਿੱਚ ਵੱਧ ਰਹੀ ਹੈਗੀ ਆ। ਫਾਜ਼ਿਲਕਾ ਦੇ ਵਿੱਚ ਪੂਰਾ ਆਧਾਰ ਰੱਖਦੇ ਆ ਰਮਿੰਦਰ ਸਿੰਘ ਆਂਵਲਾ ਜ਼ਿਲ੍ਹੇ 'ਚ, ਫਿਰੋਜ਼ਪੁਰ ਦੇ ਵਿੱਚ ਪੂਰਾ ਆਧਾਰ ਰੱਖਦੇ ਆ ਤੇ ਇੱਕ ਆਧਾਰ ਮੁਕਤਸਰ ਜ਼ਿਲ੍ਹੇ ਦੇ ਵਿੱਚ ਵੀ ਪੂਰਾ ਹੈ। ਇਸੇ ਕਰਕੇ ਰਮਿੰਦਰ ਆਂਵਲਾ ਦੇ ਆਧਾਰ ਨੂੰ ਦੇਖਦਿਆਂ ਹੋਇਆਂ ਵੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਿਹੜੀ ਰਮਿੰਦਰ ਆਂਵਲਾ ਨੇ ਵਰਕ ਕੀਤਾ ਹੈ, 8 ਵਜੇ ਤੋਂ ਲੈ ਕੇ ਰਾਤੀ 11 ਵਜੇ ਤੱਕ ਲੋਕਾਂ ਦੇ ਵਿੱਚ ਰਹੇ ਆ ਤੇ ਲੋਕਾਂ ਨੂੰ ਇਹ ਲੱਗਿਆ ਗੱਲ ਦਾ ਵੀ ਰਮਿੰਦਰ ਸਿੰਘ ਆਂਵਲਾ ਹੋਰ ਅੱਪ ਜਾਊਗਾ, ਕਿਉਂਕਿ ਨਤੀਜੇ ਆਉਣ ਤੋਂ ਪਹਿਲਾਂ ਸ਼ਾਇਦ ਕੱਲ ਮਿੰਟੂ ਗੁਰੂਸਰੀਆਂ ਦਾ ਇੱਕ ਮੈਂ ਇੰਟਰਵਿਊ ਸੁਣ ਰਿਹਾ ਸੀ, ਉਹ ਵੀ ਦੱਸ ਰਹੇ ਸੀ, ਕਹਿੰਦੇ ਨਵਾਂ ਸਾਲ ਚੜ੍ਹਨ ਨਹੀਂ ਦਿੱਤਾ ਪਤੰਦਰਾਂ ਨੇ, ਪਹਿਲਾਂ ਹੀ ਆ ਗਏ। ਨਵੇਂ ਸਾਲ ਵਿੱਚ ਤਾਂ ਬਹੁਤ ਸਾਰੇ, ਕਿਉਂਕਿ ਮੈਂ ਉਹ ਪਾਰਟੀ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹਨੇ ਪੰਜਾਬ ਵਿੱਚ ਪੈਰ ਪਸਾਰਨੇ ਆ। ਬਹੁਤ ਸਾਰੀਆਂ ਜਿਹੜੇ ਹਾਲੇ ਹੋਰ ਵੀ ਹੋਣਗੇ, ਬਹੁਤ ਸਾਰਿਆਂ ਤੇ ਪਹਿਲਾਂ ਵੀ ਰੇਡਾਂ ਹੋਈਆਂ। ਰਾਣਾ ਗੁਰਜੀਤ ਸਿੰਘ ਹੋਰਾਂ ਤੇ ਰੇਡ ਹੋਈ ਹੈ, ਗੱਜੇ ਮਾਜਰਾ ਤੇ ਰੇਡਾਂ ਹੋਈਆਂ। ਕਾਰੋਬਾਰੀ ਬੰਦੇ ਨੇ, ਕਾਰੋਬਾਰ ਕਰਦੇ ਨੇ, ਰੇਡ ਹੋਈ ਇਨਕਮ ਟੈਕਸ ਦੀ, ਇਨਕਮ ਟੈਕਸ ਦਾ ਕੰਮ ਹੈ, ਕਿਸੇ ਦੀ ਜਾਂਚ ਵੀ ਕਰ ਸਕਦੇ ਨੇ, ਤੁਹਾਡੀ ਵੀ ਕਰ ਸਕਦੇ ਨੇ, ਮੇਰੀ ਵੀ ਕਰ ਸਕਦੇ ਨੇ, ਕਿਸੇ ਵਿਅਕਤੀ ਦੀ ਜਾਂਚ ਕਰ ਸਕਦਾ ਇਨਕਮ ਟੈਕਸ। ਹਾਂ, ਇਹ ਗੱਲ ਜ਼ਰੂਰ ਹੈ, ਕੱਲ ਦੀਆਂ ਟੀਮਾਂ ਇੱਥੇ ਆਈਆਂ ਹੋਈਆਂ ਨੇ, ਕੱਲ ਦੀਆਂ ਟੀਮਾਂ ਆਈਆਂ ਨੇ, ਟੀਮਾਂ ਆਪਦਾ ਕਾਰੋਬਾਰ ਦਾ ਕੰਮ ਕਰ ਰਹੀਆਂ ਹੈਗੀਆਂ ਨੇ। ਅੱਜ ਵੀ ਟੀਮ ਅੰਦਰ ਹੈਗੀ ਹੈ, ਗੱਡੀਆਂ ਇੱਥੇ ਖੜੀਆਂ ਨੇ, ਕਿਸੇ ਨਾਲ ਕੋਈ ਗੱਲ ਨਹੀਂ ਹੋ ਰਹੀ। ਪਰ ਇਹ ਗੱਲ ਦਾ ਬਾਜ਼ਾਰ ਦਾ ਚਰਚਾ ਜ਼ਰੂਰ ਹੈਗੀ ਹੈ, ਜੇਕਰ ਕੋਈ ਵਿਅਕਤੀ ਕਿਸੇ ਗਰੀਬ ਪਰਿਵਾਰ, ਜਿਨ੍ਹਾਂ ਲੋਕਾਂ ਦੀਆਂ ਜ਼ਮੀਨਾਂ ਰੁੜ੍ਹ ਗਈਆਂ, ਜਿਨ੍ਹਾਂ ਲੋਕਾਂ ਦੇ ਘਰ ਰੁੜ੍ਹ ਗਏ, ਉਹਨਾਂ ਗਰੀਬ ਪਰਿਵਾਰਾਂ ਬੱਚਿਆਂ ਦੇ ਕੰਨਿਆਦਾਨ ਕਰਨਾ ਗੁਨਾਹ ਕੀਤਾ ਰਮਿੰਦਰ ਆਂਵਲਾ, ਤੇ ਮੈਂ ਕਹਿੰਦਾ ਇਦਾਂ ਦਾ ਗੁਨਾਹ ਉਹਨੂੰ ਹਰ ਵਾਰ, ਹਰ ਸਾਲ ਕਰਨਾ ਚਾਹੀਦਾ।
ਜੇ ਕੰਨਿਆਦਾਨ ਕਰਨਾ ਗੁਨਾਹ ਹੈ ਤੇ ਕੰਨਿਆਦਾਨ ਕਰਨ ਦੇ ਵਿੱਚ ਜੇ ਇੱਕ ਮਹਾਯੱਗ ਕਰਾ ਕੇ ਉਹਨਾਂ ਬੱਚਿਆਂ ਦੇ ਘਰ ਹਰ ਚੀਜ਼, ਹਰ ਸਮਾਨ ਪਹੁੰਚਾਉਣਾ ਗਲਤੀ ਕੀਤੀ ਹੈ ਤੇ ਗਲਤੀ ਇਹਨਾਂ ਨੂੰ ਵਾਰ-ਵਾਰ ਕਰਨੀ ਚਾਹੀਦੀ ਹੈ।
ਥਿੰਦ ਸਾਹਿਬ, ਅਲੱਗ-ਅਲੱਗ ਟਿੱਪਣੀਆਂ ਲੋਕਾਂ ਵੱਲੋਂ ਕੀਤੀਆਂ ਜਾ ਰਹੀਆਂ। ਕੋਈ ਕਹਿ ਰਿਹਾ ਜੀ ਇਹ ਬੀਜੇਪੀ ਦੀ ਰੇਡ ਹੈ, ਬੀਜੇਪੀ ਵੱਲੋਂ ਕਰਵਾਈ ਗਈ ਹੈ ਕਿ ਬੀਜੇਪੀ ਦੇ ਵਿੱਚ ਆਂਵਲਾ ਸਾਹਿਬ ਸ਼ਾਮਲ ਹੋਣ, ਇਸ ਲਈ ਰੇਡ ਕਰਾਈ ਗਈ ਹੈ। ਤੁਹਾਡੇ ਕੀ ਵਿਚਾਰ ਹੈ ਇਸ ਬਾਰੇ?
ਦੇਖੋ, ਜੇ ਸ਼ਾਮਲ ਵਾਲੀ ਗੱਲ ਹੈਗੀ ਹੈ ਤਾਂ ਮੈਂ ਇੱਕ ਗੱਲ ਹੋਰ ਕਹਿ ਦਿੰਦਾ, ਬੀਜੇਪੀ ਦੇ ਇਹ ਇੱਕ ਸ਼ਿਕਾਇਤ ਜੋ ਮੇਰੇ ਸੂਤਰਾਂ ਤੱਕ ਹੈ, ਇੱਕ ਸ਼ਿਕਾਇਤ ਕੀਤੀ ਗਈ ਹੈ। ਸ਼ਿਕਾਇਤਕਰਤਾ ਕੌਣ ਹੈ ਇਹ ਨਹੀਂ ਪਤਾ। ਦਿੱਲੀ ਤੱਕ ਸ਼ਿਕਾਇਤ ਕੀਤੀ ਕਿ ਦਿੱਲੀ ਵਾਲੇ ਟਿਕਾਣਿਆਂ ਤੇ ਵੀ ਰੇਡ ਹੈ, ਦਿੱਲੀ ਵਾਲੇ ਘਰ ਤੇ ਵੀ ਰੇਡ ਹੋ ਸਕਦੀ ਹੈ ਜੇ ਇਸ ਘਰ ਤੇ ਹੈਗੀ ਹੈ। ਤੇ ਰਹੀ ਗੱਲ, ਜੇ ਇਸ ਤਰ੍ਹਾਂ ਦੀ ਕੋਈ ਗੱਲ ਹੈਗੀ ਹੈ ਤਾਂ ਇਹ ਗੱਲ ਵੀ ਸਾਹਮਣੇ ਆ ਜਾਊਗੀ, ਰੇਡ ਖਤਮ ਹੋਊਗੀ। ਇਨਕਮ ਟੈਕਸ ਦਾ ਹੁੰਦਾ ਕੀ ਹੈ, ਜਿਹੜੇ ਬੰਦੇ ਇਨਕਮ ਟੈਕਸ ਭਰਦੇ ਆ ਜਾਂ ਇਨਕਮ ਦਾ ਰਿਟਰਨਾਂ ਭਰਦੇ ਆ, ਜਿਹੜੇ ਲੋਕ ਰਿਟਰਨਾਂ ਦਿੰਦੇ, ਉਹਨਾਂ ਨੂੰ ਜਾਣਕਾਰੀ ਬਿਹਤਰ ਹੈਗੀ ਹੈ। ਜੇ ਤੁਹਾਡਾ ਕੋਈ ਆਉਂਦਾ ਹੈ ਤਾਂ ਉਹਨੀ ਪਲੰਟੀ ਪੈ ਜਾਣੀ, ਉਹ ਪਾ ਦੇਣਗੇ, ਇਹਨਾਂ ਨੂੰ ਕੋਈ ਫਰਕ ਪੈਣ ਵਾਲਾ ਨਹੀਂ ਹੈ। ਪਰ ਦੂਸਰੇ ਪਾਸੇ ਚਰਚਾ ਫਿਰ ਰਮਿੰਦਰ ਸਿੰਘ ਆਂਵਲਾ ਦੀ ਹੋਊਗੀ ਦੁਬਾਰਾ। ਇਨਕਮ ਟੈਕਸ ਆਊਗਾ, ਆਵਦੀ ਕਾਗਜ਼ੀ ਕਾਰਵਾਈ ਕਰਕੇ ਚਲਾ ਜਾਊਗਾ, ਜੋ ਪਲੰਟੀ ਹੋਊਗੀ ਉਹ ਭਰ ਦਿੱਤੀ ਜਾਊਗੀ, ਪਰ ਚਰਚਾ ਜ਼ਰੂਰ ਰਹੂਗੀ, ਕਿਉਂਕਿ ਚਰਚਾ ਵੱਡੀ ਕੱਲ੍ਹ ਹੋਣੀ ਹੈ। ਜੇਕਰ ਰੁਝਾਨ ਜਿਹੜੇ ਕੱਲ੍ਹ ਹੈਗੇ ਆ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੇ ਰੁਝਾਨਾਂ ਦੇ ਵਿੱਚ ਰਮਿੰਦਰ ਆਂਵਲਾ ਗੁਰੂ ਹਰਸਹਾਏ ਦੇ ਵਿੱਚ ਜਾਂ ਜਲਾਲਾਬਾਦ ਵਿੱਚ ਕਾਂਗਰਸ ਟਿਕਟ ਵੱਲ ਜਾਣ 'ਚ ਕਾਮਯਾਬ ਹੋਊਗੀ, ਚਰਚਾ ਫਿਰ ਹੋਣੀ ਹੈ। ਕੱਲ੍ਹ ਵੱਡੇ ਚੈਨਲਾਂ ਤੋਂ ਲੈ ਕੇ ਛੋਟੇ ਚੈਨਲਾਂ ਚਰਚਾ ਫਿਰ ਕਰਨੀ ਹੈ। ਰਮਿੰਦਰ ਸਿੰਘ ਆਂਵਲਾ ਦੇ ਘਰ ਤੇ ਰੇਡ ਵੀ ਹੋਈ, ਰਮਿੰਦਰ ਸਿੰਘ ਆਂਵਲਾ ਜਲਾਲਾਬਾਦ ਗੁਰੂ ਸਾਹਿਬ 'ਚ ਸਰਗਰਮੀ ਹੋਏ। ਉਸ ਸਰਗਰਮੀ ਤੋਂ ਬਾਅਦ ਰਮਿੰਦਰ ਆਂਵਲਾ ਦੀ ਹੁਣ ਅੱਜ ਇਨਕਮ ਟੈਕਸ ਦੀ ਚਰਚਾ ਹੋ ਰਹੀ ਹੈ। ਮੈਂ ਕਹਿੰਦਾ ਜਾਂਚ ਅਜੇ ਵੀ ਚੱਲ ਰਹੀ ਹੈ, ਕੱਲ੍ਹ ਤੱਕ ਵੀ ਚੱਲ ਸਕਦੀ। ਕਾਰੋਬਾਰ ਵੱਡੇ ਹੈਗੇ ਆ। ਜਾਣਕਾਰੀ ਮੈਂ ਲੋਕਾਂ ਦੇ ਹਿੱਤ ਲਿਆ ਦੇਵਾਂ ਹੈਗਾ, ਲੋਕਲ ਗੁਰੂ ਹਰਸਹਾਏ ਤੋਂ ਆ, ਪੁਰਾਣਾ ਜਾਣਦੇ ਆ ਇਸ ਪਰਿਵਾਰ ਦੇ ਬਾਰੇ। ਤਿੰਨ ਭਰਾ ਨੇ ਰਮਿੰਦਰ ਹੋਰੀਂ, ਜਸਬੀਰ ਸਿੰਘ ਆਂਵਲਾ, ਸੁਖਬੀਰ ਸਿੰਘ ਆਂਵਲਾ, ਰਮਿੰਦਰ ਆਂਵਲਾ। ਰਮਿੰਦਰ ਆਂਵਲਾ ਸਭ ਤੋਂ ਛੋਟਾ ਹੈ ਤੇ ਰਮਿੰਦਰ ਆਂਵਲਾ ਯੂਥ ਕਾਂਗਰਸ ਦਾ ਜਦੋਂ ਪ੍ਰਧਾਨ ਬਣਿਆ, ਉਦੋਂ ਕਾਂਗਰਸ ਦੇ ਸਰਗਰਮ ਹੋਇਆ, ਉਦੋਂ ਰਾਜਨੀਤੀ ਵਿੱਚ ਆਇਆ ਤੇ ਰਾਜਨੀਤੀ ਦੇ ਵਿੱਚ ਇੱਕ ਵੱਡੇ ਸਮਾਜ ਸੇਵੀ ਦੇ ਨਾਂ ਤੇ ਜਾਣਿਆ। ਮੈਂ ਕਹਿੰਦਾ ਰਾਜਨੀਤੀ ਸਾਰੇ ਲੋਕ ਕਰਦੇ ਆ, ਲੋਕਾਂ ਦੀ ਬਾਂਹ ਫੜਨਾ, ਕਿਸੇ ਦੀ ਲੱਤ ਕੱਟੀ ਹੋਈ ਉਹਨੂੰ ਐਂਬੂਲੈਂਸਾਂ ਚੱਲ ਰਹੀਆਂ ਫਰੀ ਦੀਆਂ। ਰਮਿੰਦਰ ਆਂਵਲਾ ਜਲਾਲਾਬਾਦ ਗੁਰੂ ਸਾਹਿਬ ਹਲਕਾ 'ਚ ਐਂਬੂਲੈਂਸਾਂ ਦਾਨ ਦਿੱਤੀਆਂ ਹੋਈਆਂ ਨੇ, ਜਿੱਥੇ ਲੋੜ ਪੈਂਦੀ ਕਿ ਲੋਕ ਆ। ਹੁਣ ਮੈਂ ਇੱਥੇ ਖੜਾ ਸੀ ਤੇ ਕਾਫੀ ਲੋਕ, ਉਹਨਾਂ ਗਰੀਬ ਲੋਕ ਵੀ ਇੱਥੇ ਆਏ ਚੱਲ ਕੇ, ਕਿਸੇ ਨੂੰ ਬਿਮਾਰੀ ਸੀ, ਕਿਸੇ ਦੇ ਗੁਰਦੇ ਖਰਾਬ ਆ, ਕਿਸੇ ਦੀ ਹੋਰ ਚੀਜ਼ ਖਰਾਬ ਆ, ਉਹ ਵੀ ਲੋਕ ਚੱਲ ਕੇ ਆਏ ਵੀ ਚੱਲਦੇ ਆ ਘਰ ਵੀ ਕੁਝ ਸਾਨੂੰ ਸਹਾਇਤਾ ਮਿਲ ਜਾਊਗੀ। ਦੋ ਤਿੰਨ ਲੋਕ ਮੈਂ ਇੱਥੇ ਆਏ ਦੇਖੇ ਗਿਆ। ਲੋਕ ਤਾਂ ਹਿਸਾਬ ਤੇ ਆ ਰਹੇ, ਲੋਕਾਂ ਨੂੰ ਪਤਾ ਨਾ ਅੰਦਰ ਰੇਡ ਹੋਈ ਹੈ, ਪਰ ਰੇਡ ਹੋਣ ਦਾ ਇਸ ਨੂੰ ਹਵਾ ਬਣਾਉਣਾ ਵੀ ਰੇਡ ਹੋ ਗਈ, ਰੇਡ ਹੋ ਸਕਦੀ ਹੈ, ਕਾਰੋਬਾਰ ਹੈ, ਕਿਸੇ ਦੇ ਵੀ ਹੋ ਸਕਦੀ ਹੈ। ਪਰ ਇਸ ਗੱਲ ਦੇ ਵਿੱਚ ਬਹੁਤ ਸਾਰੀਆਂ ਅਟਕਲਾਂ ਇਹ ਸਨ, ਬਹੁਤ ਸਾਰੀਆਂ ਚਰਚਾਵਾਂ ਸਨ ਵੀ ਈਡੀ ਦੀ ਰੇਡ ਹੈ, ਆਹ ਰੇਡ ਹੈ, ਪਰ ਇਹ ਗੱਲ ਲਗਭਗ ਕਲੀਅਰ ਹੋਣ ਦੇ ਆਸਾਰ ਤੇ ਹੈ, ਇਨਕਮ ਟੈਕਸ ਦੀ ਹੀ ਰੇਡ ਹੈ। ਤੇ ਕੱਲ੍ਹ ਆਂਵਲਾ ਸਾਹਿਬ ਆਪ ਇੱਥੇ ਲਗਭਗ ਪਹੁੰਚਿਆ ਸ਼ਾਮ ਵੇਲੇ ਤੇ ਘਰ ਦੇ ਵਿੱਚ ਇਹ ਵੀ ਮੇਰੇ ਸੂਤਰ ਦੱਸਦੇ ਹੈਗੇ ਆ, ਰਿਲੈਕਸ ਫਿਰਦੇ ਸੀ ਪੂਰੇ ਢੰਗ ਦੇ ਨਾਲ, ਸੈਰ ਵੀ ਕਰ ਰਹੇ ਸੀ ਪਾਰਕ ਦੇ ਵਿੱਚ। ਇਹ ਸੂਤਰ ਸਾਡੇ ਇਹ ਵੀ ਜਾਣਕਾਰੀ ਦਿੰਦੇ ਆ। ਪਰ ਇੱਕ ਗੱਲ ਮੈਂ ਵਾਰ-ਵਾਰ ਕਹਿ ਦਿੰਦਾ ਹੈਗਾ, ਬਹੁਤ ਸਾਰੇ ਤੁਸੀਂ ਸ਼ਾਇਦ ਸਵਾਲ ਨਹੀਂ ਕੀਤਾ ਮੈਨੂੰ, ਫੋਨ ਮੈਨੂੰ ਆਏ ਹੈਗੇ ਆ। ਕੱਲ ਮੈਂ ਆਊਟ ਆਫ ਸਟੇਸ਼ਨ ਸੀ, ਮੇਰੇ ਸਹਿਯੋਗੀ ਰਜਿੰਦਰ ਕੰਬੋਜ ਹੋਰੀ, ਇਹਨਾਂ ਨੂੰ ਮੈਰਿਜ ਸੀ ਕੱਲ, ਇਹ ਵੀ ਬਾਹਰ ਸੀ। ਬਹੁਤ ਸਾਰੇ ਲੋਕਾਂ ਦੇ ਚਰਚਾਵਾਂ ਆਈਆਂ ਵੀ ਗੁਰੂ ਸਾਹਿਬ ਲਾਈਵ ਕਿੱਥੇ ਸੀ। ਮੈਂ ਇੱਕ ਗੱਲ ਕਹਿ ਰਿਹਾ ਹੈਗਾ, ਗੁਰੂ ਸਾਹਿਬ ਲਾਈਵ ਇੱਥੇ ਨਹੀਂ ਸੀ, ਅੱਜ ਇੱਥੇ ਆ ਤੇ ਆ ਖਬਰ ਵੀ ਹੈ ਤੁਹਾਡੇ ਸਾਹਮਣੇ। ਤੇ ਮੇਰੀ ਹਮੇਸ਼ਾ ਕੋਸ਼ਿਸ਼ ਰਹਿੰਦੀ ਕਿ ਇਹ ਖਬਰ ਵਿਸਤਾਰ ਦੇ ਨਾਲ, ਸਹੀ ਢੰਗ ਦੇ ਨਾਲ, ਤਰੀਕੇ ਨਾਲ ਕੱਢੀ ਜਾਵੇ, ਹਵਾਬਾਜ਼ੀ ਦੇ ਵਿੱਚ ਐਵੇਂ ਕਿਸੇ ਨੂੰ ਗੱਲ ਨੂੰ ਫੈਲਾ ਦੇਣਾ। ਪਰ ਅਸਲੀਅਤ ਜਿਹੜੀ ਕਹਾਣੀ ਹੈਗੀ ਆ, ਇਨਕਮ ਟੈਕਸ ਦੀ ਰੇਡ ਹੁਣ ਵੀ ਚੱਲ ਰਹੀ ਆ, ਹੋਰ ਲੰਬਾ ਵੀ ਚੱਲ ਸਕਦੀ ਹੈ। ਜਦੋਂ ਤੱਕ ਇੱਕ ਇੱਕ ਜਗ੍ਹਾ ਤੇ ਟਿਕਾਣਿਆਂ ਤੇ ਨਹੀਂ ਹੈਗਾ ਛਾਪਾ, ਸਾਰੇ ਜਦੋਂ ਹਰੀ ਝੰਡੀ ਉੱਤੋਂ ਹੋ ਗਈ ਵੀ ਓਕੇ, ਫਿਰ ਸਾਰੀਆਂ ਟੀਮਾਂ ਇਕੱਠੀਆਂ ਨਿਕਲ ਜਾਣਗੀਆਂ ਸਾਰੀਆਂ ਟਿਕਾਣਿਆਂ ਤੋਂ। ਪਰ ਟੀਮਾਂ ਹਾਲੇ ਵੀ ਅੰਦਰ ਹੈਗੀਆਂ ਨੇ। ਪਰ ਮੈਂ ਤਾਂ ਉਹ ਗੱਲ ਫਿਰ ਕਹਿੰਦਾ ਹੈਗਾ, ਜੇ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਕਿਸੇ ਨੂੰ ਰੋਕਣਾ, ਉਹ ਗੱਲ ਜਾਇਜ਼ ਨਹੀਂ ਹੈਗੀ। ਜੇ ਕਰ ਰਿਹਾ ਕੰਮ ਤਾਂ ਲੋਕ ਵਿਚਾਰੇ ਗਰੀਬ ਹੁਣ ਵੀ ਆਏ ਆ ਚੱਲ ਕੇ, ਤੇ ਇਸੇ ਲੋਕਾਂ ਦੀ ਬਾਂਹ ਫੜਦਾ ਰਮਿੰਦਰ ਸਿੰਘ ਆਂਵਲਾ, ਤਾਂ ਲੋਕ ਤਾਂ ਨਾਲ ਹੈਗੇ। ਬਹੁਤ ਸਾਰੇ ਲੋਕਾਂ ਨੇ ਫੇਸਬੁੱਕ ਤੇ ਕੱਲ ਕਮੈਂਟ ਵੀ ਪਾਏ ਆ, ਚੜ੍ਹਦੀ ਕਲਾ 'ਚ ਰਮਿੰਦਰ ਆਂਵਲਾ, ਚੜ੍ਹਦੀ ਕਲਾ 'ਚ ਤਾਂ ਫਿਰ ਸ਼ਾਮ ਨੂੰ ਸੈਰ ਵੀ ਕਰ ਰਿਹਾ ਸੀ ਨਾ ਪਾਰਕ ਦੇ ਵਿੱਚ, ਇਹ ਵੀ ਗੱਲ ਸਾਹਮਣੇ ਆਈ ਹੈ। ਬਾਕੀ ਦੇਖਣ ਨੂੰ ਇਹ ਆ ਵੀ ਪਰਿਵਾਰਾਂ ਜਿਹੜੇ ਨਜ਼ਦੀਕੀ ਪਰਿਵਾਰ ਹੈਗੇ, ਉਹਨਾਂ ਦੇ ਘਰਾਂ ਤੱਕ ਵੀ ਬਕਾਇਦਾ ਗਏ ਆ, ਉੱਥੇ ਵੀ ਕੁਝ ਕਾਗਜ਼ ਫਰੋਲੇ ਗਏ ਆ। ਬਹੁਤ ਸਾਰੀਆਂ ਗੱਲਾਂ ਹੋਰ ਨੇ। ਹਾਂ, ਜਿਵੇਂ ਜਿਵੇਂ ਟਾਈਮ ਬੀਤਦਾ ਹੈਗਾ, ਟੀਮ ਬਾਹਰ ਨਿਕਲੂਗੀ, ਗੱਲਾਂ ਹੋਰ ਬਾਹਰ ਨਿਕਲ ਕੇ ਆਉਣਗੀਆਂ ਤੇ ਆਪਣੀ ਕੋਸ਼ਿਸ਼ ਇਹ ਰਹੂਗੀ ਲੋਕਾਂ ਤੱਕ ਜਿਹੜੀ ਸਹੀ ਜਾਣਕਾਰੀ ਉਹ ਲੈ ਕੇ ਆਉਂਦੇ ਰਹੀਏ।
ਬਿਲਕੁਲ ਜੀ, ਜਿਹੜੀ ਇਹ ਰੇਡ ਹੈ ਲਗਾਤਾਰ ਚੱਲ ਰਹੀ ਹੈ। ਇਹ ਨਹੀਂ ਕਹਿ ਸਕਦੇ ਕਿ ਇਹ ਰੇਡ ਹੁਣੇ ਖਤਮ ਹੋ ਜਾਏਗੀ ਜਾਂ 2 ਦਿਨਾਂ ਨੂੰ ਖਤਮ ਹੋਏਗੀ ਜਾਂ ਕੱਲ ਤੱਕ ਖਤਮ ਹੋਏਗੀ। ਰੇਡ ਚੱਲ ਰਹੀ ਹੈ, ਪਰ ਇੱਕ ਗੱਲ ਥਿੰਦ ਸਾਹਿਬ ਨੇ ਇਹ ਕਹੀ ਹੈ ਕਿ ਸਮਾਜ ਸੇਵਾ ਕਰਨਾ ਕੀ ਗੁਨਾਹ ਹੈ? ਕਿ ਅਗਰ ਉਹ ਸਮਾਜ ਸੇਵਾ ਕਰਦੇ ਆ ਕਿ ਉਹ ਸਭ ਤੋਂ ਵੱਡਾ ਗੁਨਾਹ ਹੈ? ਅਗਰ ਸਮਾਜ ਸੇਵਾ ਕਰਨਾ ਗੁਨਾਹ ਹੈ ਤਾਂ ਇਦਾਂ ਦੇ ਗੁਨਾਹ ਉਹਨਾਂ ਨੂੰ ਕਰਨੇ ਚਾਹੀਦੇ ਆ, ਕਿਉਂਕਿ ਲਗਾਤਾਰ ਜਿੰਨੀਆਂ ਵੀ ਲੋਕਾਂ ਵੱਲੋਂ ਟਿੱਪਣੀਆਂ ਕੀਤੀਆਂ ਜਾ ਰਹੀਆਂ, ਲੋਕ ਇਹੀ ਗੱਲ ਕਹਿ ਰਿਹਾ ਕਿ ਰਮਿੰਦਰ ਸਿੰਘ ਆਂਵਲਾ ਵੱਲੋਂ ਜਿਹੜੇ ਕੰਮ ਕੀਤੇ ਗਏ ਸੀ, ਉਹ ਕੰਮਾਂ ਨੂੰ ਦੇਖਦੇ ਹੋਏ ਜਿਹੜੀ ਇਹ ਰੇਡ ਕੀਤੀ ਗਈ ਹੈ। ਕੈਮਰਾਮੈਨ ਰੋਹਿਤ ਦੇ ਨਾਲ ਗੁਰਪ੍ਰੀਤ ਸ਼ਰਮਾ, Live punjab।